ਹੈਲੋ।
ਓ ਵੀਰ, ਮੈਂ ਕੰਮ ਤੇ ਆ ਤੇ ਮੇਰਾ ਤਾਇਆ ਨਵਾਂ ਨਵਾਂ ਕੈਨੇਡਾ ਆਇਆ ਤੇ ਇੱਕ ਦਿਨ ਲਈ ਉਹਨੂੰ ਸਾਂਭ ਲਈਂ ਹਾਂ ਵੇਹਲਾ।
ਇਹ ਚ ਕਿਹੜੀ ਵੱਡੀ ਗੱਲ ਆ? ਆਉਣ ਦੇ ਉਹਨਾਂ ਨੂੰ, ਮੈਂ ਪੂਰੀ ਸੇਵਾ ਕਰੂੰਗਾ ਉਹਨਾਂ ਦੀ।
ਤੇਰੇ ਘਰ ਦਾ ਮੈਂ ਐਡਰੈਸ ਦੇ ਤਾ, ਪਹੁੰਚਣ ਈ ਵਾਲਾ ਹੋਣਾ ਈ।
ਓਏ, ਤਾਇਆ ਜੀ ਆ ਗਏ ਸੀ। ਤਾਇਆ ਜੀ! ਪੈਰੀਂ ਪੈਣਾ ਤਾਇਆ ਜੀ। ਆ ਲਓ, ਤਾਇਆ ਜੀ ਨਾਲ ਵੀ ਕਰ ਲਓ ਗੱਲ, ਆ ਗਏ ਨੇ।
ਤਾਇਆ, ਇੱਕ ਦਿਨ ਦੀ ਗੱਲ ਐ, ਜਿੱਦਾਂ ਦੀ ਰੁੱਖੀ ਮਿੱਸੀ ਮੁੰਡਾ ਦਊ ਨਾ, ਚੁੱਪ ਕਰਕੇ ਖਾ ਲਈਂ, ਬੋਲੀਂ ਨਾ ਕਿਸੇ ਕੰਮ 'ਚ ਵੀ।
ਚੱਲ ਠੀਕ ਆ, ਫੜਾਓ ਬੈਗ ਮੈਨੂੰ ਦੇ ਦਿਓ। ਤਾਇਆ ਜੀ, ਆਹ ਕੀ ਗੱਲ ਐ? ਬੱਧਾ ਜੇ ਬੈਗ ਨੂੰ?
ਚੋਰੀ ਹੋਣ ਦਾ ਡਰ ਹੁੰਦਾ ਨਾ।
ਤਾਇਆ ਜੀ, ਪਹਿਲੇ ਖਾ ਲਓ ਤੁਸੀਂ ਰੋਟੀ, ਠੀਕ ਐ?
ਨਹੀਂ ਨਹੀਂ, ਮੈਂ ਪਹਿਲੇ ਨਹਾਊਂਗਾ ਮੈਂ।
ਆ ਲਓ ਤੌਲੀਆ ਤੇ ਤੁਸੀਂ ਨਹਾ ਲਓ, ਤੇ ਆਹ ਝੋਲਾ ਮੈਨੂੰ ਫੜਾ ਦਿਓ।
ਨਹੀਂ ਪੁੱਤ, ਇਹ ਨਹੀਂ ਦੇਣਾ ਮੈਂ, ਇਹਦੇ ਚ ਤੇ ਮੇਰਾ ਕੱਛਾ ਹੈਗਾ।
ਤਾਇਆ ਜੀ, ਆ ਜਾਓ, ਰੋਟੀ ਖਾ ਲਓ, ਮੈਂ ਲਾ ਤੀ ਰੋਟੀ ਟੇਬਲ ਤੇ। ਤਾਇਆ ਜੀ, ਤਾਇਆ ਜੀ, ਤਾਇਆ ਜੀ।
ਹਾਂ ਪੁੱਤ।
ਕੀ ਹੋਇਆ ਸੀ?
ਪੁੱਤ, ਮੈਂ ਠੰਡੇ ਪਾਣੀ ਨਾਲ ਨਹਾ ਬੈਠਾ।
ਤਾਇਆ ਜੀ, ਗਰਮ ਪਾਣੀ ਵੀ ਤੇ ਆਉਂਦਾ, ਉਹਨਾਂ ਨਹਾ ਲੈਣਾ ਸੀ।
ਨਹੀਂ ਪੁੱਤ, ਮੈਂ ਚਾਰੋਂ ਪਾਸੇ ਨਿਗਾਹ ਘੁਮਾਈ, ਤੁਸੀਂ ਤੇ ਗੀਜ਼ਰ ਹੀ ਨਹੀਂ ਲਾਇਆ।
ਓਏ, ਇੱਥੇ ਗੀਜ਼ਰ ਪਹਿਲੇ ਹੀ ਲੱਗੇ ਲਗਾਏ ਹੁੰਦੇ ਆ, ਟੂਟੀਆਂ 'ਚ ਗਰਮ ਪਾਣੀ ਆਉਂਦਾ ਆ। ਹੈਲੋ।
ਓ ਕੀ ਹਾਲ ਮੇਰੇ ਤਾਏ ਦਾ?
ਓ ਗੁਰੂਆ, ਇਹ ਤੇ ਮਸਾਂ ਬਚਿਆ ਈ ਤੇਰਾ ਤਾਇਆ, ਗਰਮ ਪਾਣੀ ਨਾਲ ਨਹੀਂ ਨਹਾਤਾ, ਠੰਡੇ ਨਾਲ ਨਹਾ ਬੈਠਾ ਈ।
ਓ ਤਾਇਆ ਮੇਰਾ ਅਸੂਲੀ ਬੜਾ, ਬਗਾਨੇ ਘਰ ਜਾ ਕੇ ਕਿਸੇ ਨੂੰ ਪਰੇਸ਼ਾਨ ਨਹੀਂ ਕਰਦਾ।
ਅਸੂਲੀ ਦਾ ਤੇ ਮੈਨੂੰ ਪਤਾ, ਬੜਾ ਅਸੂਲੀ ਆ। ਇਹ ਮਰਦਾ ਮਰ ਜੇ ਲੱਗਾ ਸੀ, ਕੱਛੇ ਵਾਲਾ ਝੋਲਾ ਨਹੀਂ ਇਹਨੇ ਛੱਡਿਆ, ਅਜੇ ਵੀ ਗੁੱਟ ਨਾਲ ਬੰਨ੍ਹ ਕੇ ਬੈਠਾ ਈ।